ਪਤੀ ਚਲਾ ਜਾਂਦਾ ਸੀ ਆਪਣੇ ਕੰਮ ਤੇ ਤੇ ਬਾਅਦ ਦੇ ਵਿੱਚ ਪਤਨੀ, ਉਸ ਦੀ ਘਰ ਵਾਲੀ ਬਾਅਦ ਦੇ ਵਿੱਚ ਨਿਕਲਦੀ ਸੀ ਆਪਣੇ ਘਰੋਂ ਤੇ ਆਪਣੇ ਆਸ਼ਿਕ ਕੋਲ ਰੰਗ ਰਲੀਆਂ ਮਨਾਉਣ ਦੇ ਵਾਸਤੇ ਤੁਰ ਜਾਂਦੀ ਸੀ। ਕਾਲੇ ਸ਼ੀਸ਼ੇ ਸੀ ਗੱਡੀ ਦੇ ਵਿੱਚ ਬੈਠੀ ਹੁੰਦੀ ਆ ਨਾਰ, ਉਹਦੀ ਘਰ ਵਾਲੀ, ਤੇ ਬਾਅਦ ਦੇ ਵਿੱਚ ਜਦੋਂ ਉਸ ਮੁੰਡੇ ਨੂੰ ਛੁੱਟੀ ਮਿਲਦੀ ਆ ਕੰਮ ਤੇ ਗਏ ਨੂੰ, ਤੇ ਉਹ ਰਸਤੇ ਦੇ ਵਿੱਚ ਵੇਖਦਾ ਵੀ ਮੇਰੀ ਘਰ ਵਾਲੀ ਕਿਸੇ ਹੋਰ ਮੁੰਡੇ ਦੇ ਨਾਲ ਕਿਵੇਂ ਬਹਿ ਗਈ। ਜਦੋਂ ਉਹ ਉਹਦੇ ਨਾਲ ਗੱਡੀ ਦੇ ਨਾਲ ਨਾਲ ਬਾਈਕ ਮੋਟਰਸਾਈਕਲ ਆਪਣਾ ਲੈ ਕੇ ਜਾਂਦਾ ਤੇ ਵੇਖਦਾ ਵੀ ਝਾੜਾਂ ਦੇ ਵਿੱਚ, ਝਾੜੀਆਂ ਦੇ ਵਿੱਚ ਗੱਡੀ ਵੜਦੀ ਹੈ, ਤੇ ਉਸ ਤੋਂ ਬਾਅਦ ਉਹਨੂੰ ਪਤਾ ਲੱਗਦਾ ਵੀ ਮੇਰੀ ਘਰ ਵਾਲੀ ਕਿਸੇ ਗੈਰ ਮਰਦ ਦੇ ਨਾਲ ਉਹ ਕੰਮ ਕਰ ਰਹੀ ਹੈ ਜਿਹੜਾ ਮੈਂ ਦੱਸ ਨਹੀਂ ਸਕਦਾ। ਬਾਅਦ ਵਿੱਚ ਉਹ ਫੋਟੋਆਂ ਖਿੱਚ ਲੈਂਦਾ ਤੇ ਬਾਅਦ ਵਿੱਚ ਘਰ ਘਰੇ ਆ ਕੇ ਆਪਣੀ ਘਰ ਵਾਲੀ ਫੋਟੋਆਂ ਵਿਖਾਉਂਦਾ ਵੀ ਆਹ ਵੇਖ ਇਹ ਕੌਣ ਆ, ਦੱਸ ਮੈਨੂੰ ਇਹ ਕੀ ਚੱਕਰ ਆ। ਤੇ ਘਰ ਵਾਲੀ ਕਹਿੰਦੀ ਆ ਇਹ ਮੇਰਾ ਆਸ਼ਕ ਆ, ਤੇ ਉਸ ਤੋਂ ਬਾਅਦ ਉਹ ਕਹਿੰਦੀ ਆ ਮੈਂ ਇਹਦੇ ਨਾਲ ਹੀ ਰਹਿਣਾ, ਤੈਨੂੰ ਮੈਂ ਤਲਾਕ ਦੇਣਾ, ਤੇ ਜਿਹੜੇ ਜਵਾਕ ਜਿਹੜੇ ਜੰਮੇ ਹੋਏ ਆ ਮੈਂ ਉਹ ਤੂੰ ਰੱਖ, ਮੈਂ ਉਹ ਨਹੀਂ ਰੱਖਣੇ। ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਰੌਲਾ ਬੜਾ ਪੈ ਜਾਂਦਾ, ਕਹਾਣੀ ਸਾਰੀ ਕਿਵੇਂ ਬਣਦੀ ਆ, ਆਜੋ ਕਹਾਣੀ ਤੁਹਾਨੂੰ ਦੱਸਾਂਗੇ। ਉਸ ਘਰ ਵਾਲੇ ਨੂੰ ਕੈਮਰੇ ਮੂਹਰੇ ਲੈ ਕੇ ਆਉਣੇ ਆ, ਸਾਰੀ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਆਜੋ ਮਾੜਾ ਖਿੱਚ ਕੇ ਆਜੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ ਅੱਜ ਤੁਹਾਡੇ ਕੋਲ ਜਿਹੜੀ ਮੈਂ ਖਬਰ ਲੈ ਕੇ ਆਇਆ, ਇਹ ਖਬਰ ਨੂੰ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਜਿਹੜਾ ਇਹ ਮੁੰਡਾ ਖੜਾ, ਇਹਦੀ ਘਰ ਵਾਲੀ ਕਿਸੇ ਗੈਰ ਮਰਦ ਦੇ ਨਾਲ ਗੱਡੀ ਦੇ ਵਿੱਚ ਬੈਠੀ ਹੁੰਦੀ ਆ। ਉਸ ਤੋਂ ਬਾਅਦ ਉਹਨਾਂ ਦੀ ਗੱਲਬਾਤ ਬਹੁਤ ਟਾਈਮ ਦੀ ਚੱਲਦੀ ਹੁੰਦੀ ਆ ਤੇ ਇਹ ਉਸ ਨੂੰ ਫੜ ਲੈਂਦਾ ਗੱਡੀ ਦੇ ਵਿੱਚ, ਤੇ ਬਾਅਦ ਦੇ ਵਿੱਚ ਉਹ ਇਹਦੀ ਘਰ ਵਾਲੀ ਹੀ ਇਹਦੇ ਗਲ ਪੈ ਜਾਂਦੀ ਆ। ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਇਹ ਸਿਸਟਮ ਕਿਵੇਂ ਬਣਦਾ, ਕਹਾਣੀ ਕਿਵੇਂ ਬਣਦੀ ਆ, ਸਾਰੀ ਗੱਲਬਾਤ ਬਾਤ ਬਾਈ ਨਾਲ ਕਰਾਂਗੇ। ਬਾਈ ਜੀ ਕੀ ਹਾਲ ਚਾਲ?
ਠੀਕ ਆ ਬਈ।
ਕੀ ਗੱਲਬਾਤ ਕੀ ਹੋਈ ਆ ਬਾਈ?
ਬਈ ਮਸਲਾ ਤਾਂ ਐ ਸੀ ਯਾਰ, ਮੇਰਾ ਵਿਆਹ ਹੋਇਆ ਸੀ ਬਈ, ਜਵਾਕ ਚੱਲੇ ਹੋਏ ਸੀ ਮੇਰੇ, ਠੀਕ ਆ।
ਹੂੰ।
ਕਿਹੜੀ ਮੇਰੇ ਘਰ ਵਾਲੀ ਸੀ, ਉਹਦੀ ਕਿਸੇ ਨਾਲ ਸੀ ਗੱਲਬਾਤ, ਉਹ ਮੰਨ ਕੇ ਨਾ ਮਿਲਦੀ ਸੀ।
ਹੂੰ। ਹੂੰ।
ਮੈਂ ਬਹੁਤ ਨਿਗਾਹ ਨੁਗਾ ਰੱਖੀ ਬਈ, ਇੱਕ ਦਿਨ ਮੈਥੋਂ ਨਿਗਾਹ ਰੱਖੀ ਨਹੀਂ ਗਈ ਬਈ।
ਹੂੰ। ਹੂੰ।
ਉਹ ਕਿਸੇ ਨਾਲ ਬੈਠੀ ਸੀ ਗੱਡੀ 'ਚ ਬਈ, ਠੀਕ ਆ।
ਹੂੰ।
ਮੈਨੂੰ ਕਹਿੰਦੀ ਮੈਂ ਇਹੋ ਜਿਹੀ ਹੈ ਹੀ ਨਹੀਂ ਆਇਆ ਜਾਉ, ਤੇ ਮੈਂ ਫੜ ਲਈ ਸੀ ਬਈ, ਉੱਤੋਂ ਹੀ ਫੜ ਲਈ ਮੰਨ ਕੇ ਚੱਲ ਯਾਰ, ਕਦੋਂ ਵੇਖ ਹੀ ਲਿੱਤਾ ਫੜ ਹੀ ਲੈਤੀ ਯਾਰ।
ਹੂੰ। ਹੂੰ।
ਫੇਰ ਵੀ ਨਾ ਮੰਨੀ, ਕਹਿੰਦੀ ਮੈਂ ਜਾਉ, ਮੈਂ ਇਹੋ ਜਿਹੀ ਹੈ ਹੀ ਨਹੀਂ ਜਾਂ ਜਾਉ। ਮੈਂ ਕਿਹਾ ਤੂੰ ਸੱਚੀ ਗੱਲ ਦੱਸ ਦੇ, ਮੈਂ ਤੈਨੂੰ ਜਮਾਂ ਨੀ ਕੁਛ ਕਹਿੰਦਾ।
ਹੂੰ।
ਮੈਂ ਕਿਹਾ ਤੂੰ ਮੈਨੂੰ ਵੀ ਪਾਗਲ ਬਣਾਈ ਨਹੀਂ ਹਨਾ, ਆਪਣੇ ਜਵਾਕ ਆ।
ਹੂੰ।
ਮੈਂ ਕਿਹਾ ਮੈਂ ਬਈ ਮੈਂ ਇੰਨੇ ਰੁਪਏ ਬਣਾਉਣਾ ਯਾਰ, ਮੈਨੂੰ ਪੈਸਿਆਂ ਦਾ ਵੀ ਨਹੀਂ ਪਤਾ ਲੱਗਦਾ ਸੀ ਮੇਰੇ ਕਿੱਧਰ ਜਾਂਦੇ ਆ, ਤੇ ਸਾਰੇ ਪੈਸੇ ਵੀ ਬਈ ਉਹਨੂੰ ਖਵਾਉਂਦੀ ਸੀ।
ਹੂੰ। ਹੂੰ।
ਕਿਹੜੀ ਗੱਡੀ ਉਹਨਾਂ ਕੋਲ ਉਹ ਵੀ ਮੇਰੇ ਪੈਸਿਆਂ ਦੀ ਆ।
ਹੂੰ।
ਮੇਰਾ ਪੂਰਾ ਰਲ ਕੇ ਧੱਕਾ ਸਹੀ ਕਰ ਰਹੀ ਆ ਉਹ ਕੁੜੀ ਬੁੜੀ।
ਹੂੰ। ਹੂੰ।
ਮੈਂ ਮੰਨ ਕੇ ਉਹਦੇ ਮੈਂ ਉੱਥੇ ਫੋਨ ਲਾਇਆ ਆਦੇ ਸਹੁਰੀ ਮੈਂ, ਉਹ ਉਹਨਾਂ ਦੇ ਘਰ ਦੇ ਕਹਿੰਦੇ ਸਾਡੀ ਤਾਂ ਕੁੜੀ ਇਹੋ ਜਿਹੀ ਹੈ ਹੀ ਨਹੀਂ।
ਹੂੰ। ਹੂੰ।
ਮੈਂ ਕਿਹਾ ਤੁਹਾਨੂੰ ਮੈਂ ਸਬੂਤ ਵਿਖਾ ਦਿੰਦਾ। ਉਹ ਕਹਿੰਦੇ ਸਾਡੀ ਕੁੜੀ ਇਹੋ ਜਿਹੀ ਨਹੀਂ। ਮੈਂ ਕਿਹਾ ਵੀ ਚੱਲ ਮੈਂ ਗਲਤ, ਤੁਹਾਡੀ ਕੁੜੀ ਸਹੀ ਆ।
ਹੂੰ।
ਤੇ ਉਹ ਕਹਿੰਦੇ ਐਂ ਕਰਕੇ ਤੂੰ ਕਰੀ ਚੱਲ। ਮੁੜ ਕੇ ਰੌਲਾ ਪੈ ਗਿਆ, ਮੁੜ ਕੇ ਸਰਪੰਚਾਂ ਕੋਲ ਗਿਆ ਮੈਂ, ਸਰਪੰਚ ਤਾਂ ਮੇਰੇ ਸਾਡੇ ਪਿੰਡ ਦੇ ਨਾਲ ਆ ਬਈ, ਤੇ ਉਹ ਕੁੜੀ ਵਾਲੇ ਨਹੀਂ ਮੰਨਦੇ ਲੈ।
ਹੂੰ।
ਨਹੀਂ, ਜਦੋਂ ਤੇਰਾ ਵਿਆਹ ਹੋਇਆ ਮਤਲਬ ਉਦੋਂ ਕਿਵੇਂ ਸੀ ਸਹਿਚਾਰ ਉਹਦਾ?
ਸਹਿਚਾਰ ਤਾਂ ਵੀ ਵਧੀਆ ਸੀ, ਮੈਂ ਨਾਲ ਵਧੀਆ ਰਹਿੰਦੀ। ਮੈਨੂੰ ਤਾਂ ਐਂ ਸੀ ਬਈ ਬਹੁਤ ਸਿਆਣੀ ਕੁੜੀ ਮਿਲੇ ਮੈਨੂੰ, ਇਹੋ ਜਿਹੀ ਕਿਤੇ ਮਿਲਣੀ ਨਹੀਂ ਸੀ ਜ਼ਿੰਦਗੀ 'ਚ।
ਹੂੰ
ਮੈਨੂੰ ਕੀ ਪਤਾ ਸੀ ਵੀ ਟਾਈਮ ਪੈ ਕੇ ਖਰਾਬ ਹੀ ਹੋਊਗੀ ਇਹ।
ਹੂੰ
ਮੈਂ ਸਹੀ ਚੱਲਦਾ ਤਾਂ ਬਈ ਯਾਰ ਉਹ ਨਹੀਂ ਚੱਲਦੀ ਸਹੀ।
ਕੀ ਕੰਮ ਕਰਦਾ ਤੂੰ?
ਲੇਬਰ ਦਾ ਕੰਮ ਕਰਦਾ ਬਈ ਮੈਂ।
ਲੇਬਰ ਦਾ ਕੰਮ ਕਰਦਾ। ਕਿੰਨੀ ਦਿਹਾੜੀ ਹੈ ਤੇਰੀ?
ਦਿਹਾੜੀ ਵੀ ਮੇਰੀ ਛੇ ਸੌ ਰੁਪਈਆ ਦਿਹਾੜੀ, ਸ਼ਹਿਰ 'ਚ ਜਾਂਦਾ ਮੈਂ, ਪਿੰਡ 'ਚ ਜਾ।
ਸ਼ਹਿਰ 'ਚ ਜਾਂਦਾ, ਠੀਕ ਹੈ। ਤੇ ਅੱਛਾ, ਫਿਰ ਉਸ ਤੋਂ ਬਾਅਦ ਜਦੋਂ ਤੈਨੂੰ ਇਹ ਚੀਜ਼ ਦਾ ਪਤਾ ਲੱਗਦਾ ਵੀ ਕਿੱਦਾਂ ਲੱਗਦਾ ਤੈਨੂੰ ਵੀ ਯਾਰ ਵੀ ਇਹ ਕੀ ਚੱਕਰ ਬਣ ਗਿਆ, ਭੈਣ ਮੈਂ ਤਾਂ ਕਦੇ ਸੋਚਿਆ ਨਹੀਂ ਸੀ ਇਹ ਚੀਜ਼।
ਬਈ ਯਾਰ ਸੋਚਣਾ ਤਾਂ ਉਹਨੇ ਸੀ ਮੇਰੇ ਬਾਰੇ, ਮੈਂ ਤਾਂ ਨਹੀਂ ਸੋਚਣਾ ਸੀ, ਘਰ ਵਾਲੀ ਉਹ ਸੀ ਮੇਰੀ ਬਈ।
ਅੱਛਾ, ਤੁਹਾਡਾ ਵਿਆਹ ਹੋਇਆ, ਵਿਆਹ ਅ, ਸਹੀ ਚੱਲਿਆ, ਉਹ ਤੋਂ ਬਾਅਦ ਜਵਾਕ ਚੱਲੇ ਹੁੰਦੇ ਆ, ਤੁਹਾਡੇ ਜਵਾਕ ਹੁੰਦੇ ਆ, ਉਸ ਤੋਂ ਬਾਅਦ ਕਿਤੇ ਨਾ ਕਿਤੇ ਇੱਦਾਂ ਲੱਗਦਾ ਹੁੰਦਾ ਵੀ ਘਰ ਵਾਲੀ ਕੋਈ ਸੰਕੇਤ ਦੇਣ ਲੱਗ ਜਾਂਦੀ ਹੈ ਵੀ ਜਿਵੇਂ ਆਪਾਂ ਰੋਟੀ ਨਹੀਂ ਬਣਾਉਣੀ ਜਾਂ ਲੜਾਈ ਘਰੇ ਕਰਨੀ ਜਾਂ ਅ, ਮਤਲਬ ਚੋਰੀਓਂ ਲੁੱਕ ਕੇ ਰਹਿਣਾ, ਫੋਨ ਚੋਰੀਓਂ ਕਰਨਾ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਹੁਣ?
ਇਹਦਾ ਮੰਨ ਕੇ ਚੱਲ ਬਈ ਯਾਰ ਤਾਂ ਸਾਲ ਕੁ ਤਾਂ ਇਹਨੇ ਮੈਥੋਂ ਕੁਛ ਨਹੀਂ ਮੰਗਿਆ ਸੀ, ਠੀਕ ਆ, ਤੇ ਦੂਜੇ ਸਾਲ ਮੈਥੋਂ ਇਹਨੇ ਫੋਨ ਮੰਗ ਲਿਆ ਸੀ।
ਹੂੰ ਹੂੰ
ਸਾਲ ਤਾਂ ਮੈਨੂੰ ਪੂਰਾ ਵਧੀਆ ਰਹੀ, ਹੱਸ ਖੇਡ ਕੇ ਰਹੀ ਯਾਰ ਬਈ, ਮੇਰੇ ਮਾਂ ਪਿਓ ਨੂੰ ਵਧੀਆ ਸਮਝਦੀ ਸੀ।
ਹੂੰ
ਸਾਲ ਕੁ ਦੂਜੇ ਸਾਲ 'ਚ ਵੀ ਇਹਨੇ ਜਮਾਂ ਨਾ ਮੇਰੇ ਨਾਲ ਪੱਬ ਹੀ ਕਰ ਕਰਾਤੇ।
ਹੂੰ
ਦੋਵੇਂ ਸਾਲਾਂ 'ਚ ਤਾਂ ਮੈਨੂੰ ਵੀ ਇਹਨੇ ਨੰਗ ਹੀ ਕਰਤਾ।
ਹੂੰ
ਕਿਹੜੇ ਪੈਸੇ ਸੀ ਮੇਰੇ ਕੋਲ, ਸੀਗਾ ਪੰਜ ਛੇ ਲੱਖ ਰੁਪਈਆ ਸੀਗਾ ਬਈ।
ਹੂੰ ਹੂੰ
ਤੇ ਕਹਿੰਦੀ ਮੈਥੋਂ ਤਾਂ ਕਿਸੇ ਦੇ ਗਲਤ ਪੈ ਗਏ, ਖਾਤੇ 'ਚ ਹੀ ਗਲਤ ਪੈ ਗਏ।
ਹੂੰ
ਮੈਂ ਕਿਹਾ ਬੰਦਾ ਲਿਆ ਕਿਹੜੇ ਦੇ ਪਏ ਆ, ਸਬੂਤ ਤਾਂ ਹੁੰਦਾ ਹੀ ਆਪਣੇ ਕੋਲ ਬਈ, ਬੈਂਕ 'ਚ ਜਾਂਦੇ ਆਪਾਂ, ਬੰਦੇ ਦਾ ਪਤਾ ਲੱਗਦਾ ਖਾਤੇ 'ਚ ਪਿਆ।
ਹੂੰ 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 ਹੂੰ
ਕਹਿੰਦੀ ਐਂ ਕਰਕੇ ਮੈਥੋਂ ਤਾਂ ਸਮਾਨ ਸਾਰਾ ਡਿੱਗ ਪਿਆ, ਆਧਾਰ ਕਾਰਡ ਸਾਰਾ ਕੁਝ, ਤੇ ਚੱਕ ਕੇ ਬਈ ਲੈਟਰਿੰਗ ਸੱਟ ਤੇ ਆਧਾਰ ਕਾਰਡ ਸਾਰਾ ਕੁਝ।
ਹੂੰ ਹੂੰ ਹੂੰ।
ਮੁੜ ਕੇ ਹੁਣ ਬਈ ਮੇਰੀ ਗਲਤੀ ਤੇ ਉਹਦੀ ਗਲਤੀ ਵੇਖ ਲਾ।
ਅੱਛਾ, ਹੁਣ ਮੈਨੂੰ ਇਹ ਦੱਸ, ਜਦੋਂ ਅ, ਅ, ਜਦੋਂ ਵਿਆਹ ਹੋਇਆ ਤੇਰਾ, ਜਵਾਕ ਹੋਏ ਦੋ, ਪਹਿਲੇ ਸਾਲ ਤੋਂ ਕਹਿੰਦਾ ਫੋਨ ਨਹੀਂ ਮੰਗਿਆ, ਦੂਜੇ ਸਾਲ ਮੰਗਿਆ ਫੋਨ ਮੈਥੋਂ, ਉਸ ਤੋਂ ਬਾਅਦ ਇਹਨੇ ਅੱਗੇ ਤੋਂ ਅੱਗੇ ਨੱਗੇ- ਨਵੇਂ ਤੋਂ ਨਵੀਂ ਕਾਢ ਕੱਢੀ ਹੈ ਨਾ ਅੱਗੇ ਤੋਂ ਅੱਗੇ। ਜਦੋਂ ਤੈਨੂੰ ਪਤਾ ਲੱਗ ਗਿਆ ਵੀ ਇਹ ਗਲਤ ਚੱਲ ਰਹੀ ਹੈ, ਕੋਈ ਸਟੈਪ ਚੱਕੇ ਹੋਣ ਵੀ ਲੱਭਣ ਦੀ ਕੋਸ਼ਿਸ਼ ਕੀਤੀ ਹੋਵੇ ਕਿਤੇ ਨਾ ਕਿਤੇ ਵੀ ਵੀ ਕਿੱਥੇ ਜਾਂਦੀ ਹੈ, ਕੀ ਕਰਦੀ ਹੈ, ਕਿਹਦੇ ਨਾਲ ਗੱਲ ਕਰਦੀ ਹੈ? ਬਥੇਰਾ ਕੁਝ ਆਪਾਂ ਪਿੱਛੇ ਪੜਤਾਲ ਕਰਦੇ ਹੁੰਦੇ ਹਾਂ, ਜਿਵੇਂ ਆਪਾਂ ਲੋਕ ਲੂਤੀਆਂ ਵੀ ਲਾ ਦਿੰਦੇ ਆ ਵੀ ਤੇਰੀ ਘਰ ਵਾਲੀ ਗਲਤ ਆ ਯਾਰ, ਤੇਰੀ ਘਰ ਵਾਲੀ ਇੱਥੇ ਜਾਂਦੀ ਆ, ਉੱਥੇ ਜਾਂਦੀ ਆ, ਐਂ ਵੀ ਇਹੋ ਜਿਹੀਆਂ ਚੀਜ਼ਾਂ ਹੋਈਆਂ ਕਦੇ?
ਨਹੀਂ ਬਈ, ਮੈਂ ਤਾਂ ਪਹਿਲਾਂ ਤਾਂ ਨਹੀਂ ਇਸ ਲੋਕਾਂ 'ਤੇ ਯਕੀਨ ਕਰਦਾ ਸੀ ਬਈ, ਹੁਣ ਤਾਂ ਮੈਂ ਯਕੀਨ ਕਰਦਾ ਵੀ ਰਿੱਕਤ ਹੀ ਕਰਦਾ ਹੁਣ ਤਾਂ ਮੈਂ।
ਹੂੰ ਹੂੰ।
ਮੈਨੂੰ ਕੋਈ ਕਹਦੇ ਆਏ ਆ, ਮੈਂ ਕਹਿ ਦੇਣਾ ਵੀ ਸੱਚ ਹੀ ਆ।
ਪਹਿਲਾਂ ਨਹੀਂ ਯਕੀਨ ਕਰਦਾ?
ਪਹਿਲਾਂ ਨਹੀਂ ਸੀ ਕਰਦਾ ਸੀ ਬਈ।
ਅੱਛਾ, ਕੋਈ ਚੋਰੀਆਂ ਛੁਪੇ ਕੋਈ ਗੱਲ ਕਰਦੀ ਹੋਵੇ?
ਚੋਰੀਆਂ ਸੋਫੇ ਕਰਦੀ ਸੀ ਬਈ ਗੱਲਾਂ, ਲੈਟਰਿੰਗ 'ਚ ਬਹਿ ਕੇ ਵੀ ਕਰਦੀ ਰਹੀ ਆ ਬਈ, ਠੀਕ ਆ, ਕੋਠਿਆਂ 'ਤੇ ਚੜ੍ਹ ਕੇ ਬਈ।
ਹੂੰ ਹੂੰ
ਮੈਨੂੰ ਯਾਰ ਬਹੁਤ ਇਹਨੇ ਦੁਖੀ ਕੀਤਾ ਬੁੜੀ ਨੇ।
ਹੂੰ।
ਮੰਨ ਕੇ ਚੱਲ ਇਹਨੇ ਮੇਰਾ ਕੋਈ ਛੱਡਿਆ ਹੀ ਨਹੀਂ ਮਰਨ।
ਪੁੱਛਿਆ ਨਹੀਂ ਤੂੰ ਇਹਨੂੰ ਵੀ ਤੂੰ ਇਹੋ ਜਿਹੇ ਕੰਮ ਕਾਹਤੋਂ ਕਰਦੀ ਹੈ?
ਪਤਾ ਹੀ ਨਹੀਂ, ਕਹਿੰਦੀ ਬ- ਦੱਸਦੀ ਵੀ ਨਹੀਂ ਬਈ, ਜਦੋਂ ਤੂੰ ਕਿਸੇ ਪਾਸੋਂ।
ਹੂੰ। ਵੀ ਵੀ ਮਤਲਬ ਕਹਿ ਦਿੰਦੀ ਆ ਮੈਂ ਗਲਤ ਨਹੀਂ ਹੈਗੀ।
ਹਾਂ ਮੈਂ ਗਲਤ ਨਹੀਂ ਹੁਣ ਬ-
ਅੱਛਾ, ਜਦੋਂ ਇਹਨੂੰ ਫੜਿਆ ਫਿਰ ਉਹ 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 ਕਿਵੇਂ ਬਣਦੀ ਹੈ ਕਹਾਣੀ, ਉਹ ਕਿਵੇਂ ਰਚੀ ਹੈ ਤੂੰ ਕਹਾਣੀ, ਉਹ ਕਿਵੇਂ ਫੜਨ ਦਾ ਕ- ਕਾਰਨਾਮਾ?
ਉਹਦਾ ਬਈ ਯਾਰ ਮੰਨ ਕੇ ਚੱਲ ਕੁਦਰਤੀ ਮੈਂ ਕੰਮ ਤੇ ਜਾਈ ਜਾਂਦਾ ਸੀ, ਠੀਕ ਆ, ਤੇ ਹੱਥ ਨੇ ਕਦੋਂ ਮੈਂ ਸ਼ਾਮ ਨੂੰ ਮਰਨ ਲੱਗਾ, ਉਹਦੇ ਮਿਸਤਰੀ ਬਿਮਾਰ ਹੋ ਗਿਆ।
ਹੂੰ ਹੂੰ ਹੂੰ
ਕਿਹਦੇ ਨਾਲ ਮੈਂ ਚਨਾਈ ਦੇ ਕੰਮ ਤੇ ਜਾਂਦਾ ਹੁੰਦਾ ਸੀ, ਉਹ ਬਾਰਾਂ ਕੁ ਵਜੇ ਬਿਮਾਰ ਹੋ ਗਿਆ ਬਈ। ਤੇ ਕੁਦਰਤੀ ਮੈਨੂੰ ਉੱਥੋਂ ਗੁੰਨ ਸਾਡੇ ਅੱਡਾ ਹਨਾ ਸ਼ਹਿਰ ਲੱਗਦਾ ਕਿਹੜਾ ਸਾਨੂੰ ਗੋਨਿਆਣਾ ਨੇੜੇ, ਉੱਥੇ ਨੂੰ ਮੈਂ ਵੇਖ ਲਿਆ ਵੀ ਬਹਿੰਦੀ ਨੂੰ।
ਹੂੰ ਹੂੰ ਹੂੰ
ਤੇ ਉਦੋਂ ਬਾਅਦ ਇਹਨਾਂ ਦੇ ਮੈਂ ਪਿੱਛੇ ਪਿੱਛੇ ਹੌਲੀ ਹੌਲੀ ਆਈ ਗਿਆ ਮੋਟਰਸਾਈਕਲ ਤੇ, ਜਾਲੀਆਂ ਲੱਗੀਆਂ ਸੀ ਬਈ ਗੱਡੀ ਦੀਆਂ, ਝਾੜਾਂ 'ਚ ਵਾੜ ਲਈ ਗੱਡੀ ਲਿਆ ਕੇ ਇਹਨਾਂ ਨੇ ਬਈ, ਸੜਕ ਦੇ ਰੋਡ ਤੇ ਨਹੀਂ ਹੁੰਦੇ ਝਾੜੀਆਂ 'ਚ, ਉੱਥੇ ਵਾੜ ਕੇ ਬਈ ਮਿਲੀ ਮੁਲੀ ਗਏ।
ਹੂੰ ਹੂੰ। ਝਾ ਝਾੜੀਆਂ। ਹੂੰ ਹੂੰ।
ਕਦੋਂ ਬਈ ਤਾਰਿਆ ਇਹਨੂੰ ਮੈਂ ਉਦੋਂ ਫੜਿਆ ਸੀ।
ਹੂੰ।
ਜਦੋਂ ਲਿਆ ਕੇ ਉੱਥੇ ਹੀ ਤਾਰਤਾ। ਉਹਦੇ ਮੈਂ ਗਲੀ 'ਚ ਖੜਿਆ ਰਿਹਾ ਵੇਖ ਕੇ, ਨਿਗਾਹ ਟਕਾ ਕੇ ਮੈਂ ਉੱਤਰ ਗਈ।
ਹੂੰ।
ਫਿਰ ਮੈਂ ਘਰੇ ਆ ਕੇ ਪੁੱਛਿਆ, ਮੈਂ ਕਿਹਾ ਤੂੰ ਅੱਜ ਕਿੱਥੇ ਗਈ ਸੀ? ਕਹਿੰਦੀ ਮੈਂ ਤਾਂ ਸਮਾਨ ਲੈਣ ਗਈ ਸੀ, ਨਾਲ ਕਿਸ਼ਤ ਭਰਨ ਗਈ ਸੀ।
ਹੂੰ।
ਮੈਂ ਪੁੱਛਿਆ ਕਿੱਥੇ ਭਰ ਕੇ ਆਈ ਆ? ਕਹਿੰਦੀ ਮੈਂ ਗੋਨੇ ਨੇ। ਮੈਂ ਕਿਹਾ ਚੱਲ ਚੱਲ ਜੇ।
ਹੂੰ।
ਤੇ ਕਹਿੰਦੀ ਤੂੰ ਕੀ ਕਰਨਾ ਮੇਰੇ ਨਾਲ?
ਹੂੰ।
ਮੈਂ ਕਿਹਾ ਮੈਨੂੰ ਸਾਰਾ ਪਤਾ ਤੂੰ ਕਿੱਥੋਂ ਆਈ ਆ, ਕਿੱਥੇ ਰੁਕੀ ਸੀ, ਕਿੱਥੋਂ ਚੜ੍ਹੀ ਆ।
ਹੂੰ।
ਫਿਰ ਮੰਨੇ ਨਾ ਵੀ ਐਂ ਕਰਨ, ਮੈਂ ਇਹੋ ਜਿਹੀ ਹੈ ਹੀ ਨਹੀਂ, ਐਂ ਜੋ ਰੋਣ ਲੱਗ ਗਈ।
ਹੂੰ।
ਕਹਿੰਦੀ ਮੈਂ ਮਰਦੀ ਆ, ਤੂੰ ਮੇਰੇ ਨਾਲ ਗਲਤ ਇਲਜ਼ਾਮ ਲਾਉਣਾ।
ਹੂੰ।
ਮੈਂ ਹਜੇ ਮੇਰੇ ਮੂਹਰੇ ਸੱਚੀ ਬਣੇ।
ਹੂੰ।
ਮੈਂ ਕਿਹਾ ਇਹ ਗੱਲ ਤਾਂ ਹੋ ਹੀ ਨਹੀਂ ਸਕਦੀ, ਮੈਂ ਤੈਨੂੰ ਵੇਖਿਆ ਤਾਂ ਮੈਂ ਤਾਂ ਹੀ ਕਿਹਾ। ਮੈਂ ਕਿਹਾ ਤੂੰ ਨਹੀਂ ਮੈਨੂੰ ਕਿਤੇ ਕਿਹਾ।
ਅੱਛਾ, ਤੂੰ ਵੀਡੀਓ ਵੂਡੀਓ ਬਣਾਈ ਸੀ ਕੋਈ, ਫੋਟੋ ਫਾਟੋ ਖਿੱਚੀ?
ਵੀਡੀਓ ਬਈ ਯਾਰ ਬਣਾਈਆਂ ਸੀ ਬਈ ਯਾਰ, ਬਸ ਜੀ ਨਹੀਂ ਕਰਦਾ ਵਿਖਾਉਣ ਨੂੰ ਬਈ।
ਹੂੰ, ਵਿਖਾਈਆਂ ਫਿਰ ਹੁਣ? ਅੱਛਾ, ਨਹੀਂ ਹੁਣ ਜਦੋਂ ਇਹ ਤੇਰਾ ਰੌਲਾ ਪਿਆ, ਉਹ ਕਹਿੰਦੀ ਮੈਂ ਨਹੀਂ ਹੈਗੀ ਮੇਰੀ, ਤੇ ਉਹਦੇ ਸਾਹਮਣੇ ਫਿਰ ਵੀਡੀਓ ਵਿਖਾਈ ਵੀ ਆਹ ਆਹ ਕੌਣ ਆ ਫਿਰ?
ਵਿਖਾਈ ਆ ਵੀਡੀਓ ਬਈ, ਵਿਖਾਈ ਸੀ, ਮੰਨੀ ਫਿਰ ਵੀ ਨਹੀਂ।
ਫਿਰ ਵੀ ਨਹੀਂ ਮੰਨਦੀ ਪਈ ਮੈਂ ਨਹੀਂ ਹੈਗੀ।
ਹਾਂ ਹਾਂ ਬਈ।
ਉਹਦੇ ਮਾਂ ਪਿਓ ਨਾਲ ਗੱਲਬਾਤ ਕੀਤੀ ਹੋਵੇ?
ਉਹਦਾ ਮਾਂ ਪਿਓ ਵੀ ਚਗਲੀ ਆ ਬਈ ਯਾਰ, ਉਹਦਾ ਪਿਓ ਦਾ ਬੁੜੀ ਹੋਰ ਰੱਖੀ ਬੈਠਾ। ਤੂੰ ਉਹਦਾ ਪਿਓ ਬੋਲਿਆ ਕੁੜੀ ਦਾ, ਉਹ ਕਹਿੰਦਾ ਯਾਰ ਮੇਰੀ ਵੀ ਗੱਲ ਹੈਗੀ ਆ ਕਿਸੇ ਨਾਲ, ਕਹਿੰਦਾ ਤੂੰ ਵੀ ਕਰ ਲੈ।
ਹੂੰ। ਹੂੰ।
ਮੈਨੂੰ ਉਹਦਾ ਪਿਓ ਬੋਲਿਆ, ਕਹਿੰਦਾ ਮੈਂ ਤਾਂ ਇਹਦੀ ਮਾਂ ਸਾਂਭੀ ਬੈਠਾ, ਕਹਿੰਦਾ ਇਹਨਾਂ ਨੇ ਤੈਨੂੰ ਰਿਸ਼ਤੇ ਮਰੇ ਨੇ ਦੱਸਿਆ ਨਹੀਂ ਸੀ।
ਹੂੰ। ਹੂੰ। ਹੂੰ।
ਮੈਂ ਕਿਹਾ ਬਈ ਯਾਰ ਮੈਂ ਤਾਂ ਪਹਿਲਾਂ ਹੀ ਪਤਾ ਸੀ ਤੁਸੀਂ ਇਹੋ ਜਿਹੀ ਆ।
ਹੂੰ।
ਲਾਣਾ ਯਾਰ ਚਗਲੀ ਆ, ਮੰਨ ਕੇ ਚੱਲ ਸਾਰਾ ਲਾਣਾ ਊਤ ਹੀ ਇਹਨਾਂ ਦਾ।
ਹੂੰ।
ਮੁੜ ਕੇ ਬਈ ਮੈਂ ਗਿਆ ਸਾਡੇ ਪਿੰਡ ਦੇ ਸਰਪੰਚਾਂ ਮੈਂਬਰ, ਉਹਦਾ ਮੇਰੇ ਨਾਲ, ਉਹਦਾ ਕਹਿੰਦੇ ਤੇਰੇ ਨਾਲ ਖੜੇ ਆ, ਕਦੋਂ ਮਰਜ਼ੀ ਕਹਿੰਦੇ ਆਪਾਂ ਉਹ ਵੀ ਕਰ ਲਾਂਗੇ।
ਹੂੰ।
ਮੈਂ ਤਾਂ ਤਲਾਕ ਵੀ ਦੇ ਦੂੰ ਬੇਡੀ, ਕੋਈ ਚੱਕਰ ਵੀ ਨਾ ਆਪਾਂ ਨੂੰ।
ਹੂੰ। ਹੂੰ।
ਆਪਾਂ ਇਹਨਾਂ ਨੂੰ ਕਿਹਾ, ਮੈਂ ਕਿਹਾ ਥਾਣੇ 'ਚ ਜਾਣਾ ਉੱਥੇ ਚੱਲ ਵੜੋ, ਜਾਂਦੀ ਨਹੀਂ ਕਿਤੇ, ਚਾਸੀ ਨਹੀਂ ਕਰਦੇ।
ਹੂੰ। ਹਾਂ।
ਕਹਿੰਦੇ ਐਂ ਕਰਕੇ ਥਾਂ ਦੇ ਦਿਓ, ਕਿੰਨਾ ਕੁੜੀ ਨੂੰ ਆਉਂਦਾ ਥਾਂ।
ਹੂੰ।
ਮੈਂ ਕਿਹਾ ਮੈਂ ਕਾਹਦੇ 'ਚੋਂ ਦੇ ਦਾਂ?
ਹੂੰ।
ਕਹਿੰਦਾ ਮੇਰੇ ਨਹੀਂ ਮਾੜੀ ਕਰੀ ਜਾਂਦੀ, ਮੈਂ ਇਹਨੂੰ ਥਾਂ ਕਿੱਥੋਂ ਦੇ ਦਾਂ ਬਈ।
ਹੂੰ।
ਤੇ ਕਹਿੰਦੇ ਰੱਖ ਲਾ, ਕਹਿੰਦੇ ਐ- ਐਦੂ ਬਾਅਦ ਨਹੀਂ ਕਰਦੀ ਇਹ ਐਂ ਜੋ।
ਹੂੰ।
ਮੈਂ ਕਿਹਾ ਮੇਰਾ ਤਾਂ ਛੇ ਲੱਖ ਰੁਪਈਆ ਡਬੋਤਾ ਹਜੇ, ਮੈਂ ਹਜੇ ਕਹਿੰਦਾ ਮੈਂ ਹੋਰ ਕਰਾ ਦੇਣਾ।
ਹੂੰ।
ਮੈਂ ਕਿਹਾ ਵੀ ਨਾ ਮੈਨੂੰ ਅੱਜ ਰੱਖਾਂ ਨਾ ਕੱਲ੍ਹ ਨੂੰ ਰੱਖਾਂ ਬਈ।
ਹੂੰ।
ਸਮਝ ਗਿਆ ਵੀ ਆਪਾਂ ਰੱਖ ਕੇ ਤੋਂ ਕੀ ਲੈਣਾ ਵੀ ਲ- ਹੋਰਾਂ ਦੀਆਂ ਗੱਡੀਆਂ 'ਚ ਬਹਿੰਦੇ, ਆਪਾਂ ਨੂੰ ਤਾਂ ਕੋਈ ਫਾਇਦਾ ਨਹੀਂ ਇਹਦਾ।
ਹੂੰ।
ਮੈਂ ਤਾਂ ਕੰਮ ਤੇ ਦਿਹਾੜੀਆਂ ਕਰਦਾ ਫਿਰਦਾ, ਇਹ ਬਈ ਨਜ਼ਾਰੇ ਲੈਂਦੀ ਫਿਰਦੀ ਆ।
ਹੂੰ।
ਮੈਨੂੰ ਤਾਂ ਬਹੁਤ ਦੁਖੀ ਕੀਤਾ ਇਹ ਬੁੜੀ ਨੇ ਬਈ।
ਅੱਛਾ, ਅ, ਫਿਰ ਥਾ- ਥਾਣੇ ਦੇ ਵਿੱਚ ਗਏ ਹੋ ਤੁਸੀਂ, ਥਾਣੇ 'ਚ ਕੀ ਗੱਲਬਾਤ ਹੋਈ ਹੈ?
ਥਾਣੇ 'ਚ ਤਾਂ ਬਈ ਯਾਰ ਮੁਲਾਜ਼ਮ ਕਹਿੰਦੇ ਮੇਰੇ ਤੇ ਪਹਿਲਾਂ ਹੀ ਜਾ ਕੇ ਇਹਨਾਂ ਦੇ ਘਰਦਿਆਂ ਨੇ ਪਰਚਾ ਕਰਾਤਾ, ਕਹਿੰਦੇ ਕੁੜੀ ਨਾਲ ਧੱਕਾ ਸਹੀ ਕਰਦਾ, ਕੁੱਟਦਾ ਮਾਰਦਾ ਇਹ।
ਹੂੰ। ਹੂੰ।
ਥਾਣੇ ਵਾਲੇ ਤਾਂ ਭੈਣ ਚੋ ਉਹਨਾਂ ਦੀ ਬਣ ਗਏ।
ਹੂੰ।
ਉਹਦਾ ਯਾਰ ਮੰਨ ਕੇ ਤਕੜੇ ਬੰਦੇ ਦੀ ਬਣਦੇ ਯਾਰ।
ਹੂੰ।
ਉਹਦਾ ਮੰਨ ਕੇ ਕਿਹੜਾ ਦੀ ਮਾਂ ਦਾ ਖਸਮ ਆ, ਉਹਦੀ ਮਾੜੀ ਮੋਟੇ ਫੁੱਦੂ ਜਿਹੇ ਲਿੰਕ ਹੈਗੇ ਕਿਸੇ ਨਾਲ, ਪਤਾ ਨਹੀਂ ਨਹੀਂ ਬਈ ਉਹਨੇ ਮੇਰੇ ਤੇ ਕੇਸ ਉਹ ਕਰਾਤਾ।
ਹੂੰ। ਹੂੰ। ਹੂੰ।
ਹੁਣ ਉਹ ਕਹਿੰਦੇ ਵਾਪਸ ਲੈ ਲਓ ਕੇਸ, ਫਿਰ ਤੇ ਕੇਸ ਨਹੀਂ ਬਣਦਾ ਵਾਪਸ। ਮੈਂ ਕਿਹਾ ਮੈਂ ਲੈਂਦਾ ਨਹੀਂ, ਮੈਂ ਕਿਹਾ ਭਾਵੇਂ ਮੈਨੂੰ ਸੀਰੀ ਲੱਗਣਾ ਪਜੇ ਬਈ, ਵਾਪਸ ਮੈਂ ਲੈਂਦਾ ਨਹੀਂ, ਪੈਸੇ ਲੱਗਣਗੇ ਲੱਗੀ ਜਾਣ ਦੇ ਬਈ।
ਹੂੰ। ਹੂੰ। ਹੂੰ।
ਆਪਾਂ ਇਹਨਾਂ ਦਾ ਆਪਾਂ ਸੱਚ ਤੇ ਖੜਿਆ, ਝੂਠ ਤੇ ਨਹੀਂ ਜਾਂਦੇ।
ਅੱਛਾ, ਹੁਣ ਪਿੰਡ ਦੇ ਵਿੱਚ ਕਹਿੰਦੇ ਵੀ ਜਦੋਂ ਇਹੋ ਜਿਹੀ ਗੱਲਬਾਤ ਹੁੰਦੀ ਹੈ, ਥੂ ਥੂ ਵੀ ਹੁੰਦੀ ਹੈ ਪਿੰਡ 'ਚ, ਲੋਕਾਂ ਲੋਕ ਗੱਲਾਂ ਵੀ ਕਰਦੇ ਆ ਵੀ ਉਹਨਾਂ ਦੀ ਬੁੜੀ ਐ ਨਿਕਲ ਗਈ, ਉਹਦੀ ਘਰ ਵਾਲੀ ਐ ਨਿਕਲ ਗਈ, ਮਸਾਂ ਵਿਆਹ ਹੋਇਆ ਸੀ, ਇਹੋ ਜਿਹੀਆਂ ਗੱਲਾਂ ਦਾ ਸਾਹਮਣਾ ਕਰਨਾ ਪਿਆ ਹੋਊਗਾ।
ਬਈ ਲੋਕ ਤਾਂ ਯਾਰ ਬੜਾ ਕੁਛ ਕਹਿੰਦੇ ਹੁੰਦੇ, ਲੋਕ ਤਾਂ ਕਹੀ ਜਾਂਦੇ ਰਹਿੰਦੇ ਆ।
ਹੂੰ।
ਹੁਣ ਕਿਹੜੇ ਨਾ ਹੋ ਗਈ ਬਈ ਉਹਨੂੰ ਪੁੱਛ ਕੇ ਵੇਖੋ, ਉਹਦਾ ਬੁਰਾ ਹਾਲ ਹੁੰਦਾ ਨਾ। ਲੋਕਾਂ ਨੇ ਤਾਂ ਕਹਿਣਾ ਹੀ ਆ ਬਈ ਯਾਰ, ਉਦੋਂ ਆਪਦੀ ਚੀਜ਼ ਮਾੜੀ ਆ।
ਹੂੰ।
ਲੋਕ ਤਾਂ ਬੜਾ ਕੁਛ ਕਹਿੰਦੇ ਆ ਬਈ ਅੱਜ ਕੱਲ੍ਹ।
ਕਿਤੇ ਇਹ ਨਹੀਂ ਸੋਚਿਆ ਯਾਰ ਵੀ ਜਿਹੜੀ ਤੇ ਤੇਰੀ ਘਰ ਵਾਲੀ ਆ ਉਹਨੂੰ ਕਿਤੇ ਮੈਂ ਚੁੱਪਚਾਪ ਕਿਤੇ ਬਹਾ ਕੇ ਉਹਨੂੰ ਸਮਝਾਵਾਂ ਵੀ ਯਾਰ ਵੀ ਤੂੰ ਇਹੋ ਜਿਹਾ ਕੰਮ ਨਾ ਕਰ, ਵੀ ਮੈਂ ਤੇਰੀਆਂ ਵੀਡੀਓ ਵੇਖੀਆਂ, ਤੂੰ ਤੇਰੀਆਂ ਫੋਟੋਆਂ ਮੈਂ ਖਿੱਚੀਆਂ ਹੋਈਆਂ, ਤੂੰ ਝਾੜਾਂ ਦੇ ਵਿੱਚ ਝਾੜੀਆਂ ਦੇ ਵਿੱਚ ਕੀ ਕਰਦੀ ਪਈ ਸੀ, ਮੈਂ ਤੈਨੂੰ ਉੱਤੋਂ ਫੜਿਆ।
ਤੂੰ ਫਿਰ ਵੀ ਨਹੀਂ ਮੰਨਦੀ ਪਈ, ਤੂੰ ਤੈਨੂੰ ਸਮਝਣਾ ਚਾਹੀਦਾ, ਥੋੜੇ ਤੇਰੇ ਜਵਾਕ ਆ, ਤੂੰ ਉਹਨਾਂ ਬਾਰੇ ਸੋਚ।
ਬਈ ਉਹ ਨਹੀਂ ਸਮਝਦੀ, ਸਮਝਣ ਵਾਲੀ ਚੀਜ਼ ਹੀ ਨਹੀਂ ਬਈ ਉਹ।
ਹੂੰ।
ਸਮਝਣਾ ਹੁੰਦਾ ਤਾਂ ਇੱਕ ਦੋ ਦੀ ਸਮਝ ਜਾਂਦੀ ਉਹ।
ਕੀ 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 ਕਹਿੰਦੀ ਸੀਗੀ ਉਹ?
ਉਹ ਕਹਿੰਦੀ ਮੈਂ ਰਹਿਣਾ ਹੀ ਉਹਦੇ ਨਾਲ।
ਹੂੰ।
ਉਹਦਾ ਐਂ ਕਹਿੰਦੀ ਕਹਿੰਦੀ ਮੈਂ ਰਹਿਣਾ ਹੀ ਉਹਦੇ ਮੈਂ, ਉਹ ਕਹਿੰਦਾ ਵੀ ਮੈਂ ਰੱਖਣਾ ਨਹੀਂ ਅਗਲਾ ਕਹਿੰਦਾ।
ਅੱਛਾ, ਉਹਦੇ ਨਾਲ ਤੁਹਾਡੀ ਗੱਲਬਾਤ ਹੋਈ ਸੀ?
ਹਾਂ ਬਈ, ਉਹ ਕਹਿੰਦਾ ਵੀ ਮੈਂ ਰੱਖਣਾ ਹੀ ਨਹੀਂ, ਉਹ ਕਹਿੰਦਾ ਮੇਰਾ ਤਾਂ ਆਪਦਾ ਵਿਆਹ ਹੋਇਆ ਵੀ ਹੈ।
ਕੀ ਗੱਲਬਾਤ ਹੋਈ ਸੀ? ਫੋਨ ਤੇ ਹੋਈ ਸੀ ਕਿ ਸਾਹਮਣੋਂ ਆਮਣੇ?
ਫੋਨ 'ਤੇ ਬਈ।
ਫੋਨ ਤੇ ਕੀ ਕਿਹਾ ਸੀ ਤੂੰ?
ਉਹ ਕਹਿੰਦੀ ਮੇਰਾ ਤਾਂ ਆਪ, ਉਹ ਕਹਿੰਦਾ ਮੇਰਾ ਤਾਂ ਆਪਦਾ ਹੋਇਆ ਵੀ ਬਈ, ਕਹਿੰਦਾ ਤਿੰਨ ਜਵਾਕ ਆ ਮੇਰੇ ਤਾਂ, ਤਿੰਨ ਕੁੜੀਆਂ ਇੱਕ ਮੁੰਡਾ।
ਹੂੰ। ਹੂੰ। ਉਹ ਕੀ ਕਹਿੰਦਾ, ਰੱਖ ਲੂੰਗਾ ਮੈਂ?
ਹੈਂ?
ਉਹ ਕੀ ਕਹਿੰਦਾ, ਰੱਖ ਲੂੰਗਾ?
ਨਹੀਂ ਰੱਖਣਾ ਬਈ ਉਹ ਕਹਿੰਦਾ ਮੈਂ, ਉਹ ਕਹਿੰਦਾ ਨਾ ਮੈਂ ਅੱਜ ਰੱਖਣਾ ਕੱਲ੍ਹ ਨੂੰ ਰੱਖਣਾ।
ਹੂੰ। ਤੇ ਫਿਰ ਇਹ ਕਿਹਦੇ ਰਹੂਗੀ? ਇਹ ਤਾਂ ਕਹਿੰਦੀ ਮੈਂ ਉਹਦੇ ਨਾਲ ਰਹਿਣਾ।
ਬਾਪਾ ਦਾ ਰੱਖਣੀ ਨਹੀਂ, ਆਪਾਂ ਤਾਂ ਬਈ ਤਲਾਕ ਦੇਵਾਂਗੇ ਯਾਰ, ਥਾਂ ਵੀ ਦੇ ਦੂ ਬਈ, ਮੈਂ ਐਡੀ ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਬਈ ਮੈਂ ਨਹੀਂ ਰੱਖਣੀ ਬਈ ਇਹ।
ਥਾਂ ਕਿੰਨਾ ਕੁ ਤੇਰੇ ਕੋਲ?
ਥਾਂ ਮੇਰੇ ਕੋਲ ਹੈਗਾ ਬਈ ਅੱਠ ਮਰਲੇ।
ਅੱਠ ਮਰਲੇ ਉਹਨਾਂ 'ਚ ਦੇ ਦੇਗਾ ਥਾਂ ਹੈਂ।
ਹਾਂ ਬਈ ਦੇ ਦੂਗਾ।
ਕੀ ਲੱਗਦਾ ਵੀ ਇਹੋ ਜਿਹਾ ਜਿਹੜਾ ਸਿਸਟਮ ਤੇਰੇ ਨਾਲ ਹੋਇਆ ਵੀ ਕਿਸੇ ਨਾਲ ਹੋਣਾ ਚਾਹੀਦਾ ਇਹੋ ਜਿਹਾ ਸਿਸਟਮ?
ਬਈ ਯਾਰ ਨਾ ਹੀ ਹੋਵੇ ਅੱਜ ਕੱਲ੍ਹ ਯਾਰ ਕਿਸੇ ਨਾਲ।
ਹੂੰ।
ਪਹਿਲਾਂ ਤਾਂ ਉਹਦਾ ਰਿਸ਼ਤਾ ਯਾਰ ਭੈਣ ਚੋ ਸੜਾ ਹੀ ਰਹੇ ਪਏ ਬੰਦਾ, ਵਿਆਹ ਕਰਾ ਵੀ ਨਾ, ਰੋਟੀ ਤਾਂ ਊਂ ਵੀ ਮਿਲ ਹੀ ਜਾਣੀ ਆ, ਸੜਾ ਨਾਲੇ ਨਜ਼ਾਰੇ ਲੈਂਦਾ ਵੀ ਆਪਦੇ ਜ਼ਿੰਦਗੀ ਦੇ।
ਹੂੰ। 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 ਹੂੰ।
ਐਵੇਂ ਕੀ ਪਤਾ ਉਹਨਾਂ ਚੜੰਮ ਗੱਡੀ 'ਚ ਵੇਖੀ ਸੀ ਬਈ, ਮੇਰਾ ਤਾਂ ਜੀਣਾ ਮੁਸ਼ਕਲ ਹੋਇਆ ਪਿਆ, ਐਂ ਜੀ ਕਰਦਾ ਮਰ ਜਾਂ ਕੋ ਖਾ ਕੇ।
ਹੂੰ। ਹੁਣ ਕੀ ਕੀ ਕਾਰਵਾਈ ਹੋ ਰਹੀ ਆ ਵੀ ਕੀ ਲੱਗਦਾ ਤੂੰ ਰੱਖੇਗਾ ਉਹਨੂੰ ਜਾਂ ਉਹਨੂੰ ਤਲਾਕ ਦੇਂਗਾ ਜਾਂ ਉਹਦੇ ਤੇ ਕੋਈ ਕਾਰਵਾਈ ਕਰਾਏਗਾ ਜਾਂ ਉਸ ਮੁੰਡੇ ਤੇ ਕਾਰਵਾਈ ਕਰਾਏਗਾ ਜਿਹਨੇ ਤੇਰਾ ਘਰ ਬਰਬਾਦ ਕੀਤਾ, ਕੀ ਲੱਗਦਾ?
ਮੈਂ ਤਾਂ ਨਾ ਤਾਂ ਵੀ ਉਹਦੇ ਤੇ ਕਾਰਵਾਈ ਕਰਾਵਾਂ, ਨਾ ਮੈਂ ਇਹਨੂੰ ਰੱਖਾਂ, ਨਾ ਤਾਂ ਮੈਂ ਰੱਖਣੀ ਆ ਨਾ ਰੱਖਾਂ ਬਈ।
ਹੂੰ। ਹੂੰ।
ਮੈਂ ਤਾਂ ਜਵਾਕ ਵੀ ਮੈਂ ਤਾਂ ਦੋਵੇਂ ਰੱਖ ਲੂੰਗਾ ਬਈ, ਆਪਾਂ ਨੂੰ ਐਡੀ ਵੀ ਕੋਈ ਚੱਕਰ ਵਾਲੀ ਗੱਲ ਨਹੀਂ।
ਤੇ ਜਵਾਕ ਕਿਤੇ ਉਹ ਕਹਿ ਦੇ ਵੀ ਮੈਂ ਜਵਾਕ ਲੈ ਕੇ ਜਾਣੇ ਆ।
ਤੇ ਲੈ ਜੇ ਲੈ ਜਾਂਦੀ ਹੈ ਤਾਂ ਬਈ ਆਪਾਂ ਨੂੰ ਕੋਈ ਨਹੀਂ, ਲੈ ਜਾਂਦੀ ਹੈ ਲੈ ਜੇ ਬਈ।
ਹੂੰ। ਤੇ ਉਹ ਅੱਗੇ ਕਿਸੇ ਹੋਰ ਨਾਲ ਵੀ ਭੱਜ ਜੂਗੀ, ਫਿਰ ਤੇਰੇ ਜਵਾਕ ਉੱਥੇ ਰੋਲਣਗੇ, ਫਿਰ ਤੈਨੂੰ ਇਹ ਨਹੀਂ ਲੱਗਦਾ ਜਵਾਕ ਮੈਂ ਰੱਖਾਂ?
ਬਈ ਯਾਰ ਯਾਰ ਜਵਾਕ ਕੁਛ ਨਹੀਂ ਹੁੰਦਾ ਬਈ, ਕਿਥੇ ਆਪ ਰੁਲੀ ਜਾਂਦੇ ਤੇ।
ਅੱਛਾ, ਉਹ ਕਹਿੰਦੀ ਆ ਉਹ ਕਹਿੰਦੀ ਆ ਵੀ ਮੈਂ ਜਵਾਕ ਨਾਲ ਲੈ ਕੇ ਜਾਣੇ।
ਹਾਂ ਉਹ ਕਹਿੰਦੀ ਆ, ਉਹ ਤਾਂ ਕਹਿੰਦੀ ਆ ਲੈ ਜੇ ਤਾਂ ਬਹੁਤ ਵੱਡੀ ਗੱਲ ਆ ਬਈ।
ਕਿਹੜੇ ਕਿਹੜੇ ਤੇ ਕਿੰਨੇ ਮੁੰਡੇ ਤੇਰੇ, ਕਿੰਨੇ ਕੁੜੀਆਂ?
ਬਈ ਮੇਰੇ ਦੋ ਤਾਂ ਮੁੰਡੇ ਆ, ਇੱਕ ਕੁੜੀ ਆ।
ਹੂੰ। ਇੱਕ ਕੁੜੀ ਹੈ, ਦੋ ਮੁੰਡੇ।
ਹਾਂ ਮੈਂ ਕੁੜੀ ਰੱਖ ਲੂੰਗਾ, ਮੁੰਡੇ ਲੈ ਜੇ।
ਅੱਛਾ, ਕੁੜੀ ਰੱਖ ਲਓਗੇ ਤੁਸੀਂ।
ਹਾਂ
ਜੇ ਕੁੜੀ ਵੀ ਮਾਂ ਵਾਂਗੂ ਨਿਕਲ ਗਈ ਫੇਰ?
ਤੇ ਬਈ ਯਾਰ ਉਹ ਆਪਦੀ ਕੀਤੀ ਪਾਊ ਇਹ ਪਾਊਗੀ, ਆਪਾਂ ਤਾਂ ਕੁੜੀ ਨੂੰ ਵਧ ਜਾ ਰਹੂਗੀ ਤੇ ਆਪਣੇ ਤੋਂ ਕੋਲ ਲੈ ਲੂਗੀ ਬਈ, ਨਹੀਂ ਉਹ ਵੀ ਆਪਦਾ ਕੀਤਾ ਪਾਊਗੀ।
ਹੂੰ। ਹੂੰ। ਹੂੰ।
ਆਪਾਂ ਤੈਨੂੰ ਸਹੀ ਗੱਲ ਕਹੀ ਆ, ਸੈੱਟ ਰਹੇਂਗੀ ਤਾਂ ਤਾਂ ਕੋਈ ਕਰ ਲੇਂਗੀ ਬਈ, ਨਹੀਂ ਆਪਣੇ ਕੋਲੋਂ ਹੱਥ ਖੜੇ ਆ, ਤੂੰ ਵੀ ਆਪਦੀ ਮਾਂ ਨਾਲ ਜਾ ਵੜਾ ਫਿਰ।
ਚਲੋ, ਬਹੁਤ ਬਹੁਤ ਦੋਸਤੋ, ਇਹ ਕਹਾਣੀ ਜਿਹੜੀ ਤੁਸੀਂ ਸੁਣੀ ਆ, ਇਹ ਕਹਾਣੀ ਦੇ ਵਿੱਚ ਤੁਸੀਂ ਇੱਕ ਗੱਲ ਜ਼ਰੂਰ ਸੁਣੋਗੇ, ਜਿਹੜੀ ਕੁੜੀ ਆ ਇਹ ਐਦਾਂ ਕਿਉਂ ਕਰਦੀਆਂ ਨੇ?
ਠੀਕ ਆ ਬਈ।
ਅੱਜ ਦੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਇਹਨਾਂ ਕੁੜੀਆਂ ਨੇ ਇੰਨਾ ਗੰਦ ਕਿਉਂ ਪਾਇਆ ਹੋਇਆ? ਪੰਜਾਬ ਦੇ ਵਿੱਚ ਹੋਰ ਬਹੁਤ ਕੁਛ ਆ ਇਹੋ ਜਿਹਾ ਸੁਣਨ ਵਾਸਤੇ, ਪਰ ਆਏ ਹਰ ਦਿਨ ਨਵੇਂ ਤੋਂ ਨਵੀਂ, ਹਰ ਨਵੇਂ ਤੋਂ ਨਵੀਂ ਖਬਰ ਆਉਂਦੀ ਰਹਿੰਦੀ ਆ। ਅੱਜ ਤੁਹਾਡੇ ਕੋਲ ਜਿਹੜੀ ਵੀਡੀਓ ਆਈ ਹੈ, ਇਸ ਵੀਡੀਓ ਦੇ ਵਿੱਚ ਤੁਸੀਂ ਵੇਖੋਗੇ ਘਰ ਵਾਲੀ ਨੂੰ ਦੋ ਤਿੰਨ ਸਾਲ ਹੋ ਗਏ ਸੀ ਵਿਆਹ ਹੋਏ ਨੂੰ, ਪਤਾ ਨਹੀਂ ਵੀ ਮਤਲਬ ਕਹਿ ਦਈਏ ਵੀ ਕੀ ਉਹਦੇ ਦਿਮਾਗ ਦੇ ਵਿੱਚ ਆਇਆ, ਉਹ ਕਿਸੇ ਹੋਰ ਮੁੰਡੇ ਨਾਲ ਗੱਲਬਾਤ ਕਰਨ ਲੱਗ ਗਈ ਤੇ ਜਿਹਦੇ ਕਰਕੇ ਉਹਦਾ ਘਰ ਵਾਲਾ ਜਿਹੜਾ ਲੇਬਰ ਦਾ ਕੰਮ ਕਰਦਾ ਸੀ, ਉਹ ਲੇਬਰ ਦੇ ਕੰਮ ਤੇ ਚਲਾ ਜਾਂਦਾ ਸੀ। ਉਸ ਤੋਂ ਬਾਅਦ ਉਹ ਘਰੋਂ ਬਾਹਰ ਨਿਕਲ ਕੇ ਉਸ ਆਪਣੇ ਆਸ਼ਕ ਨਾਲ ਤੁਰ ਪੈਂਦੀ ਸੀ, ਜਾਂ ਉਹ ਪੈਸਿਆਂ 'ਤੇ ਕੰਮ ਕਰਦੀ ਸੀ ਜਾਂ ਕਿਵੇਂ ਉਹ ਹੋਰ ਕੰਮ ਕਰਦੀ ਸੀ, ਹੁਣ ਉਹ ਰੱਬ ਨੂੰ ਹੀ ਪਤਾ।
ਅੱਜ ਦੀ ਕਹਾਣੀ ਤੁਹਾਡੇ ਕੋਲ ਜਿਹੜੀ ਮੈਂ ਲੈ ਕੇ ਆਇਆ, ਇਸ ਕਹਾਣੀ ਦੇ ਵਿੱਚ ਇੱਕ ਸਿੱਖਿਆ ਦਿੱਤੀ ਗਈ ਹੈ ਲੋਕਾਂ ਨੂੰ ਵੀ ਜੇ ਆਪਣੇ ਘਰ ਵਾਲੀਆਂ ਨੂੰ ਧਿਆਨ ਨਾਲ ਰੱਖੋ, ਕੀ ਪਤਾ ਕਿੱਥੇ ਉਹ ਕਿਹਦੇ ਨਾਲ ਉਹ ਜਾਂਦੀਆਂ ਨੇ, ਕੀ ਕਰਦੀਆਂ ਨੇ, ਕੀ ਕੀ ਹੋ ਰਿਹਾ ਤੁਹਾਡੇ ਬਾਅਦ ਦੇ ਵਿੱਚ ਤੁਸੀਂ ਜਾਣਦੇ ਹੋ ਜਾਂ ਉਸ ਤੋਂ ਬਾਅਦ ਉਹ ਕੀ ਕਰਦੀ ਆ। ਕਹਿੰਦਾ ਜਾਲੀਆਂ ਲੱਗੀਆਂ ਸੀ ਗੱਡੀਆਂ ਨੂੰ ਤੇ ਉਹ ਝਾੜੀਆਂ ਦੇ ਵਿੱਚ ਵੜ ਗਈ। ਕਹਿੰਦਾ ਮੈਨੂੰ ਛੁੱਟੀ ਹੋਈ ਸੀ ਟਾਈਮ ਤੇ, ਕਹਿੰਦਾ ਮੈਂ ਜਦੋਂ ਘਰੇ ਆਇਆ, ਕਹਿੰਦਾ ਮੈਂ ਵੇਖਿਆ ਵੀ ਹਾਂ ਮੈਨੂੰ ਦਿਸੀ ਆ, ਜਦੋਂ ਮੈਨੂੰ ਲੱਗਿਆ ਵੀ ਹਾਂ ਯਾਰ ਵੀ ਕੋਈ ਗੱਲ ਆ, ਕੋਈ ਚੱਕਰ ਆ, ਵੀ ਮੇਰੀ ਘਰ ਵਾਲੀ ਮੈਨੂੰ ਦਿਸੀ ਨਹੀਂ। ਜਦੋਂ ਵੇਖਿਆ ਵੀ ਉਹ ਝਾੜੀਆਂ ਦੇ ਵਿੱਚ ਕਿਸੇ ਹੋਰ ਆਸ਼ਕ ਦੇ ਨਾਲ ਰੰਗ ਰਲੀਆਂ ਮਰਾ ਰਹੀ ਸੀ। ਬਹੁਤ ਮਾੜੀ ਗੱਲ ਆ, ਬਹੁਤ ਗਲਤ ਗੱਲ ਆ ਇਸ ਜਨਾਨੀ ਦੀ। ਪਰ ਇਹੋ ਜਿਹੀਆਂ ਜਨਾਨੀਆਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਤੁਹਾਨੂੰ ਸਿਆਣਾ ਬਣਨਾ ਚਾਹੀਦਾ, ਤੁਹਾਨੂੰ ਸਮਝਣਾ ਚਾਹੀਦਾ ਪੰਜਾਬ ਦੇ ਵਿੱਚ ਹੋਰ ਬਥੇਰਾ ਕੁਝ ਚੱਲ ਰਿਹਾ। ਅੱਜ ਦੇ ਟਾਈਮ ਵਿੱਚ ਇਹੋ ਜਿਹਾ ਸਿਸਟਮ ਹੀ ਕਿਉਂ ਚੱਲ ਰਿਹਾ? ਕਹਾਣੀ ਨਹੀਂ ਹੈਗੀ, ਇਹ ਹਕੀਕਤ ਆ ਪੰਜਾਬ ਦੀ। ਪੰਜਾਬ ਦੇ ਵਿੱਚ ਬਹੁਤ ਕੁਝ ਚੱਲ ਰਿਹਾ ਤੇ ਇਸ ਪੰਜਾਬ ਦੇ ਦਲਦਲ ਨੂੰ ਰੋਕਣ ਲਈ ਤੁਹਾਨੂੰ ਅਹਿਮ ਰੋਲ ਅਦਾ ਕਰਨਾ ਪਊਗਾ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ। ਉਸ ਤੋਂ ਬਾਅਦ ਕੁੜੀ ਵੀ ਕਹਿ ਦਿੰਦੀ ਆ ਵੀ ਵੀ ਮੈਂ ਤਾਂ ਇਹਦੇ ਹੀ ਰਹਿਣਾ, ਆਸ਼ਕ ਦੇ ਹੀ, ਵੀ ਆਸ਼ਕ ਮੈਨੂੰ ਰੱਖੇ। ਆਸ਼ਕ ਕਹਿੰਦਾ ਮੈਂ ਕਿਵੇਂ ਰੱਖੂੰਗਾ, ਵੀ ਮੇਰੀਆਂ ਤਾਂ ਆਪ ਤਿੰਨ ਕੁੜੀਆਂ ਨੇ, ਜਾਂ ਮੈਂ ਮੇਰਾ ਵਿਆਹ ਹੋਇਆ ਹੋਇਆ, ਮੈਂ ਕਿਵੇਂ ਰੱਖ ਲੂੰਗਾ। ਮਤਲਬ ਟਾਈਮ ਤੇ ਹਰ ਇੱਕ ਬੰਦਾ ਚੇਂਜ ਹੋ ਜਾਂਦਾ ਹੁੰਦਾ, ਸਿਰਫ ਉਹਨੂੰ ਜਿਸਮ ਤੱਕ ਹੁੰਦਾ ਵੀ ਅਗਲੇ ਤੋਂ ਐਂ ਨਹੀਂ ਹੁੰਦਾ ਵੀ ਉਹ ਕੀ ਚੱਕਰ ਆ ਕੀ ਨਹੀਂ। ਇਹ ਕਹਿੰਦਾ ਮੈਂ ਨਹੀਂ ਰੱਖਣੀ ਕਹਿੰਦਾ, ਤੇ ਘਰ ਵਾਲੀ ਕਹਿੰਦੀ ਮੈਂ ਤੇਰੇ ਕੋਲ ਰਹਿਣਾ ਨਹੀਂ, ਮੈਂ ਰਹਿਣਾ ਹੀ ਆਪਣੇ ਆਸ਼ਕ ਦੇ ਨਾਲ। ਥਾਣੇ ਦੇ ਵਿੱਚ ਕਲੀ ਜਾਂ ਗੱਲ ਚਲੀ ਜਾਂਦੀ ਹੈ, ਪੰਚਾਇਤਾਂ ਵਿੱਚ ਗੱਲ ਚਲੀ ਜਾਂਦੀ ਹੈ ਤੇ ਪਿੰਡ ਦੇ ਵਿੱਚ ਗੱਲ ਉੱਡ ਜਾਂਦੀ ਹੈ। ਬਹੁਤ ਬੁਰਾ ਹਾਲ ਹੋ ਜਾਂਦਾ ਹਰ ਇੱਕ ਗੱਲ ਦਾ, ਜਵਾਕ ਰੋਲ ਜਾਂਦੇ ਆ। ਉਸ ਤੋਂ ਬਾਅਦ ਇਹ ਕਹਿੰਦਾ ਦੋਨੇ ਮੁੰਡੇ ਮੈਂ ਆਪਣੇ ਉਸ ਆਪਣੀ ਘਰ ਵਾਲੀ ਨੂੰ ਦੇ ਦੂੰਗਾ ਤੇ ਮੈਂ ਕੁੜੀ ਰੱਖੂੰਗਾ। ਕੁੜੀ ਵੀ ਜੇ ਅੱਗੇ ਇਦਾਂ ਦੀ ਨਿਕਲੀ ਫਿਰ ਪਿਓ ਕੀ ਕਰੂਗਾ? ਰੋਣਾ ਤਾਂ ਇੱਕ ਇਨਸਾਨ ਨੂੰ, ਇੱਕ ਮੁੰਡੇ ਨੂੰ, ਇੱਕ ਮੈਨ, ਇੱਕ ਮਰਦ ਨੂੰ ਹੀ ਹੋਊਗਾ, ਜਨਾਨੀ ਨੂੰ ਫਰਕ ਨਹੀਂ ਪੈਂਦਾ ਇਹ ਚੀਜ਼ਾਂ ਦਾ। ਉਹ ਟਾਈਮ ਗਿਆ ਜਦੋਂ ਮਰ ਜਨਾਨੀ ਨੂੰ ਫਰਕ ਪੈਂਦਾ ਸੀ। ਸਾਡੀ ਕਹਾਣੀ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਕਹਾਣੀ ਇੱਕ ਸਿੱਧੇ ਪਾਸੇ ਲੈ ਕੇ ਨਾ ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਕਹਾਣੀ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।